ਜਦੋਂ ਬੰਦਾ ਸਿਆਣਾ ਹੋਣਾ ਸ਼ੁਰੂ ਹੋ ਜਾਂਦਾ ਨਾ, ਉਹ ਬੋਲਣਾ ਘੱਟ ਕਰ ਦਿੰਦਾ, ਸੁਣਨਾ ਵਧੀਆ ਕਰ ਦਿੰਦਾ। ਬੋਲਦਾ ਘੱਟ ਹੈ, ਸੁਣਦਾ ਜ਼ਿਆਦਾ ਹੈ। ਤੁਸੀਂ ਕਦੀ ਸੀਪ ਨੂੰ ਦੇਖੋ, ਜਿੰਨਾ ਸਮਾਂ ਸੀਪ ਦਾ ਮੂੰਹ ਖੁੱਲ੍ਹਾ ਹੁੰਦਾ ਹੈ ਨਾ, ਉਹ ਪਾਣੀ ਦੇ ਉੱਪਰ ਤੈਰਦੀ ਹੈ। ਉਹਦਾ ਮੂੰਹ ਬੰਦ ਕਰੋ, ਬੰਦ ਨਹੀਂ ਹੋਏਗਾ। ਜਦੋਂ ਤੁਸੀਂ ਉਹਨੂੰ ਪਕੜ ਕੇ ਚੰਗੀ ਤਰ੍ਹਾਂ ਦਬਾ ਦਿਓਗੇ, ਟੁੱਟ ਜਾਏਗੀ, ਪਰ ਉਹਦਾ ਮੂੰਹ ਨਹੀਂ ਬੰਦ ਹੁੰਦਾ। ਪਰ ਸਮਾਂ ਹੁੰਦਾ ਹੈ ਜਦੋਂ ਸਵਾਂਤੀ ਬੂੰਦ ਉਹਦੇ ਮੂੰਹ ਦੇ ਰਾਹੀਂ ਉਹਦੇ ਅੰਦਰ ਚਲੀ ਜਾਂਦੀ ਹੈ, ਉਹਦਾ ਮੂੰਹ ਬੰਦ ਹੋ ਜਾਂਦਾ ਹੈ। ਔਰ ਜਿਵੇਂ ਹੀ ਬੰਦ ਹੋ ਜਾਂਦਾ ਉਹਦਾ ਮੂੰਹ, ਉਹ ਤਿਵੇਂ ਹੀ ਪਾਣੀ ਦੇ ਅੰਦਰ ਜਾਣਾ ਸ਼ੁਰੂ ਕਰ ਦਿੰਦੀ ਹੈ। ਜਿੰਨੀ ਉਹ ਸੀਪ ਗਹਿਰਾਈ ਦੇ ਅੰਦਰ ਜਾਂਦੀ ਹੈ, ਓਨਾ ਕੀਮਤੀ ਮੋਤੀ ਉਹਦੇ ਅੰਦਰ ਪੈਦਾ ਹੁੰਦਾ ਹੈ, ਓਨਾ ਉਹ ਕੀਮਤੀ ਮੋਤੀ ਨੂੰ ਜਨਮ ਦਿੰਦੀ ਹੈ। ਕਬੀਰ ਸਾਹਿਬ ਕਹਿੰਦੇ, ਕਬੀਰ ਛੂਛਾ ਘੱਟ ਬੋਲੇ, ਭਰਿਆ ਹੋਏ ਤਾਂ ਕਬੂ ਨਾ ਡੋਲੇ।